ਫੁੱਲ ਸਟ੍ਰੈਂਥ ਦੇ ਵਿੱਚ ਇੱਥੇ ਆ ਕੇ ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਨੇ ਜਾਂ ਜਿਹੜੇ ਫੈਸਲੇ ਨੇ ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਂਦੇ ਹੋ ਬਹੁਤ ਬਹੁਤ ਧੰਨਵਾਦ ਇਸ ਕਰ ਲਈ ਜਿਹੜੀ ਲੈਂਡ ਪੂਲਿੰਗ हिस्सेदार बन रहे हैं कार दी स्कीम दे ते ਸਾਡੇ ਕੋਲੇ ਬਹੁਤ ਸਾਰੇ ਇਮੇਲਸ ਬਹੁਤ ਸਾਰੇ ਮੈਸੇਜ ਜਬ ਜਿਹੜੇ ਸਾਨੂੰ ਮਿਲਦੇ ਰਹਿੰਦੇ ਨੇ ਮੀਟਿੰਗਸ ਹੋਈਆਂ ਨੇ ਉੱਚ ਕਿਸਾਨਾਂ ਨੂੰ ਇਹ ਪਾਲਿਸੀ ਜਿਹੜੀ ਹੈ ਪਸੰਦ ਆ ਰਹੀ ਹੈ ਉਹਨਾਂ ਨਾਲ ਜੋ ਡਿਸਕਸ਼ਨ ਹੋਇਆ ਕਿਉਂਕਿ ਅਸੀਂ ਇਹ ਕਹਿ ਸੀਗਾ ਕਿ ਅਸੀਂ ਉਹਨਾਂ ਨਾਲ ਪਬਲਿਕ ਡਿਸਕਸ਼ਨਸ ਕਰਾਂਗੇ ਡੂਸ ਐਂਡ ਡਾਉਟਸ ਪਤਾ ਲੱਗ ਜਾਣਗੇ ਕੀ ਚੀਜ਼ ਇਸ ਕਾਨੂੰਨ ਨੂੰ ਲਾਗੂ ਕਰਨ ਨੂੰ ਲਾਗੂ ਕਰਨ ਤੋਂ ਪਹਿਲਾਂ ਕਰਨੀ ਚਾਹੀਦੀ ਹੈ ਕਿਹੜੀ ਨਹੀਂ ਕਰਨੀ ਚਾਹੀਦੀ ਉਹ ਸਾਨੂੰ ਆਏ ਜਾਣਗੇ ਤਾਂ ਅਮੈਂਡਮੈਂਟਸ ਹੋਈ ਜਾਣਗੀਆਂ ਅੱਜ ਕੁਝ ਅਮੈਂਡਮੈਂਟਸ ਜਿਹੜੀਆਂ ਨੇ ਉਹ ਕੀਤੀ ਗਈਆਂ ਮੈਂ ਤੁਹਾਡੇ ਸਾਹਮਣੇ ਕੈਬਨਿਟ ਦੇ ਵਿੱਚ ਜੋ ਪਾਸ ਹੋਏ ਮੈਂ ਤੁਹਾਨੂੰ ਸੁਣਾ ਦੇਣਾ 10 ਪੜ੍ਹ ਕੇ ਸੁਣਾ ਦੇਣਾ ਪਹਿਲੀ ਗੱਲ ਤਾਂ ਇਹ ਹੈ ਕਿ ਇੱਕ ਗਲਤਫਹਿਮੀ ਫਲਾਈ ਜਾ ਰਹੀ ਹੈ ਵਿਰੋਧੀ ਪਾਰਟੀਆਂ ਵੱਲੋਂ ਕਿ ਜਿੱਥੇ ਨੋਟੀਫਿਕੇਸ਼ਨ ਜਾਰੀ ਹੋ ਗਿਆ ਜੀ ਉੱਥੇ ਸਾਰੀ ਜ਼ਮੀਨ ਦੀ ਰਿਸਟਰੀ ਬੰਦ ਹੋ ਜਾਊਗੀ ਬਿਲਕੁਲ ਨਿਰadhar ਤੇ ਬਿਲਕੁਲ ਬੀਸਲੈਸ ਬਿਲਕੁਲ ਇਹ ਅਫਵਾਹ ਹੈ ਜੇ ਫਰਜ ਕਰੋ ਕਿਸੇ ਇਲਾਕੇ 'ਚ ਇਕਸਾ 40 ਏਕੜ ਦੇ ਵਿੱਚ ਕੋਈ ਛੋਟੀ ਅਰਬਨ ਸੈਟ ਬਣਾਉਣੀ ਹੈ ਤਾਂ ਉਹਦੇ ਚੋਂ 15 ਏਕੜ ਜ਼ਮੀਨ ਦੇ ਮਾਲਕ ਪੰਜ-ਪੰਜ ਏਕੜ ਦਿੱਤੇ ਨਹੀਂ ਹੋ ਸਕਦੇ ਨੇ ਸਾਢੇ 7 ਦੇ ਦੋ ਵੀ ਹੋ ਸਕਦੇ ਨੇ 15 ਦਾ ਇੱਕ ਵੀ ਹੋ ਸਕਦਾ ਉਹ ਕਹਿੰਦੇ ਨੇ ਕਿ ਅਸੀਂ ਜ਼ਮੀਨ ਨਹੀਂ ਦੇਣੀ ਜੀ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਆਪਣੀ ਜ਼ਮੀਨ ਤੇ ਕੋਈ ਲੋਨ ਨਹੀਂ ਲੈ ਸਕਦੇ ਜਾਂ ਆਪਣੀ ਜ਼ਮੀਨ ਗਹਿਣੇ ਨਹੀਂ ਕਰ ਸਕਦੇ ਕਿਸੇ ਨੂੰ ਜਾਂ ਆਪਣੀ ਜ਼ਮੀਨ ਦੀ ਲਿਮਟ ਨਹੀਂ ਕਰਾ ਸਕਦੇ ਜਾਂ ਉਹਨਾਂ ਦੀ ਰਿਜਿਸਟਰੀ ਰੁਕ ਜਾਊਗੀ ਬਿਲਕੁਲ ਫਰੀ ਜ਼ਮੀਨ ਆ ਉਹ ਖੇਤੀ ਕਰ ਸਕਦੇ ਨੇ ਉਹ ਤਾਂ ਸਰਕਾਰ ਇੱਕ 125 ਇਕੜ ਤੇ ਬਣਾ ਦੂ 15 ਘਟਾ ਲਾਣੇ ਵਿੱਚੋਂ ਜਿਸ ਦਿਨ ਉਹਨਾਂ ਦਾ ਮਨ ਕਰੂਗਾ ਸਾਲ ਬਾਅਦ ਡੇਢ ਸਾਲ ਬਾਅਦ 2 ਸਾਲ ਬਾਅਦ ਕਿ ਹੁਣ ਸਾਨੂੰ ਰੇਟ ਅੱਛਾ ਲੱਗਦਾ ਜਾਂ ਵਧੀਆ ਹਾਈਟ ਹੈ ਹੁਣ ਰੇਟ ਦੀ ਉਸ ਦਿਨ ਦੇ ਸਕਦੇ ਨੇ ਇਹ ਚ ਕੋਈ ਨੋਟੀਫਿਕੇਸ਼ਨ ਦਾ ਮਤਲਬ ਰੀਸਟਰੀ ਤੇ ਰੋਕ ਨਹੀਂ ਹੈਗਾ ਇਹ ਐਕ acquisition ਚੋਂ ਦਾ ਜਦੋਂ ਜ਼ਮੀਨ ਐਕਵਾਇਰ ਕਰਨੀ ਹੁੰਦੀ ਹੈ ਉਦੋਂ ਰੀਸਟਰੀਆਂ ਤੇ ਰੋਕ ਲੱਗਦੀ ਹੈ ਇਹ ਲੈਂਡ ਪੂਲਿੰਗ ਦੇ ਵਿੱਚ ਐਕਵਾਇਰ ਨਹੀਂ ਕਰ ਰਹੇ ਜ਼ਮੀਨ ਕੋਈ ਵੀ ਇੱਕ ਵੀ ਏਕੜੀ ਕੋਈ ਕਨਾਲ ਦੂਸਰਾ ਜਿਹੜੀ ਜ਼ਮੀਨ ਨੂੰ ਨੋਟੀਫਿਕੇਸ਼ਨ ਜਾਰੀ ਹੋ ਗਿਆ ਫੱਜ ਕਰੋ ਜ਼ਮੀਨ ਕਿਸ ਨੇ ਦੇਤੀ ਨੋਟੀਫਿਕੇਸ਼ਨ ਜਾਰੀ ਹੋ ਗਿਆ ਸਾਨੂੰ ਜੋ ਸੁਜੈਸ਼ਨ ਮਿਲੀ ਮੰਤਰੀ ਸਾਹਿਬ ਨੇ ਮੀਡੀਆ ਕੀਤੀਆਂ ਪਰਸਨਲੀ ਵੀ ਸਾਨੂੰ ਜਿਹੜੀ ਸਵਾਲ ਆਏ ਉਹ ਇੱਕ ਸਵਾਲ ਸੀਗਾ ਕਿ ਜਿੰਨਾ ਚਿਰ ਸਰਕਾਰ ਡਵੈਲਪ ਨਹੀਂ ਕਰੂਗੀ ਉਹਨਾਂ ਚਿਰ ਫਿਰ ਅਸੀਂ ਉਹ ਜ਼ਮੀਨ ਜਿਹੜੀ ਆ ਉਹਦਾ ਕੀ ਕਰਾਂਗੇ ਉਹਨਾਂ ਚਿਰ ਉਹ ਆਪਣੀ ਜ਼ਮੀਨ ਤੇ ਖੇਤੀ ਕਰ ਸਕਦੇ ਨੇ ਤੇ 50000 ਰੁਪਏ ਪਰ ਏਕੜ ਸੀ ਉਹਨਾਂ ਨੂੰ ਜਿਹੜਾ ਕੰਪਨਸੇਸ਼ਨ ਦੇਵਾਂਗੇ ਨੋਟੀਫਿਕੇਸ਼ਨ ਦਾ ਠੇਕਾ ਲੈ ਲੋ ਖੇਤੀ ਪਲੱਸ 50000 ਰੁਪਏ ਆਪਣੀ ਖੇਤੀ ਚੋ ਵੀ ਕਮਾ ਸਕਦਾ ਹੋ ਨਾਲ ਨਾਲ 50000 ਰੁਪਏ ਪਰ ਏਕੜ ਉਹਨਾਂ ਠੇਕਾ ਵੀ ਮਿਲੂਗਾ ਫਰਜ਼ ਕਰ ਲੋ ਡਵੈਲਪ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਪੋਜੈਸ਼ਨ ਲੈਂਡ ਤੇ ਸਰਕਾਰ ਨੂੰ 1 ਸਾਲ ਲੱਗ ਗਿਆ ਸਾਲ ਬਾਅਦ ਜਦੋਂ ਨੋਟੀਫਿਕੇਸ਼ਨ ਜਾਰੀ ਹੋਇਆ ਹੋਇਆ ਤੇ ਪਜੈਸ਼ਨ ਲੈ ਲਿਆ ਤਾਨੂੰ 1 ਲੱਖ ਰੁਪਏ ਮਿਲਣ ਲੱਗ ਜੂਗਾ ਉਸੇਕਰ ਦਾ 1 ਲੱਖ ਰੁਪਏ ਉਹਨੂੰ ਉਹਦਾ ਮਿਲਣ ਲੱਗ ਜੂਗਾ ਤਾਂ ਫਿਰ ਡਿਵੈਲਪਮੈਂਟ ਤੇ ਟਾਈਮ ਲੱਗ ਰਿਹਾ ਫਰਜ ਕਰ ਲੋ ਡਿਵੈਲਪਮੈਂਟ ਤੇ ਸਾਲ ਤੋਂ ਵੱਧ ਟਾਈਮ ਲੱਗ ਗਿਆ ਤਾਨੂੰ ਹਰ ਸਾਲ 10% ਦਾ ਵਾਧਾ ਹੋਊਗਾ ਜੀ ਉਹਦੇ ਅਗਲੇ ਸਾਲ ਨੂੰ ਇਕ ਲੱਖ 10000 ਮਿਲੇਗਾ ਤੇ ਇੱਕ ਕਲੀਅਰ ਕੀਤਾ ਹੈ ਪਾਲਿਸੀ ਦੇ ਵਿੱਚ ਇਹ ਅੱਜ ਜਿਹੜਾ ਫੈਸਲਾ ਬੜਾ ਵੱਡਾ ਫੈਸਲਾ ਹੋਇਆ ਹੈ ਜੇ ਫਿਰ ਇੱਕ ਕਰ ਨਹੀਂ ਹੈਗਾ ਅੱਠ ਕੁਛ 600 ਕਨਾਲ ਹੈ ਕਿਸੇ ਕੋਲ 200 ਕਨਾਲ ਹੈ ਫਿਰ ਉਹਨੂੰ ਕਮਰਸ਼ੀਅਲ ਜਿਵੇਂ ਇੱਕ ਕਨਾਲ ਦੇ ਪਿੱਛੇ 1000 ਗਜ ਕਮਰਸ਼ੀਅਲ ਹੈ 200 ਗਜ ਇੱਕ ਏਕੜ ਪਿੱਛੇ 1000 ਗਜ ਕਮਰਸ਼ੀਅਲ ਰੈ residențial ਤੇ 200 ਗਜ ਕਈਆਂ ਕੋਲੇ 1 ਏਕੜ ਨਹੀਂ ਹੈਗਾ ਤਾਂ ਉਹਦੇ ਵਾਸਤੇ ਫਿਰ ਇਹ ਪੜ੍ਹ ਦਿੰਦੇ ਤੁਸੀਂ ਪੜ੍ਹ ਮਾਈਕ ਲੈ ਮਾਈਕ ਕੋਈ ਮਾਈਕ ਇਧਰ ਜੀ ਜੇ ਕੋਈ ਪੜ੍ਹ ਦੋ ਜੀ ਕਨਾਲ ਵਾਈਜ਼ ਪੜ੍ਹ ਦੋ ਹਾਂ 8 ਕਨਾਲ ਇਹ ਕਿਸੇ ਕੋਲ 1 ਏਕੜ ਆ ਜੀ ਉਹਦੇ ਕੋਲ 1000 ਗਜ ਪਲੱਸ 200 ਗਜ ਦਾ ਐਸ.ਈ.ਓ. ਜੇ ਲਾਸਟ ਇੱਕ ਕਨਾਲ ਆ ਜੀ ਕਿਸੇ ਕੋਲ ਉਹਦੇ ਕੋਲ 25 ਗਜ ਦਾ ਉਹ ਨੂੰ ਬੂਥ ਮਿਲੂਗਾ ਤੇ 125 ਗਜ ਦਾ ਪਲਾਟ ਜੇਕਰ ਉਹ ਪਲਾਟ ਬੂਥ ਨਹੀਂ ਪਲਾਟ ਨਹੀਂ ਨਾਲ ਪਾਤੇ ਉਹ 3 ਲੈਣਾ ਚਾਹੂਗਾ ਤੋ ਉਹਨੂੰ 3 ਗੁਣਾ ਜਿਹੜਾ ਉਹ ਪਲਾਟ ਚ ਵੱਡਾ ਹੋ ਜਾਏਗਾ ਜੀ ਕਿਸੇ ਹਿਸਾਬ ਨਾਲ ਜੇ 7 7 ਕਨਾਲ ਹੈ ਜੀ ਉਹਦੇ ਚ ਵੀ 500 ਗਜ ਦਾ ਪਲਾਟ ਤੇ ਨਾਲ ਉਹਦੇ ਇੱਕ 100 ਪ 50 ਗਜ ਦੀ 75 ਗਜ ਦੀ ਇਹ ਇਹ ਬੜਾ ਕਲੀਅਰ ਹੈ ਜੀ ਕਿ ਅਗਰ ਜੇਕਰ ਜੋ ਹੈ 8 ਕਨਾਲ ਹੈ ਤੋ 8 ਕਨਾਲ ਹੈ ਤੋ ਜੋ ਹੈ ਉਹਨੂੰ 200 ਗਜ ਦਾ ਇੱਕ ਐਸਿਓ ਮਿਲੇਗਾ ਜੇਕਰ 7 ਕਨਾਲ ਹੈ ਤਾਂ 100 ਗਜ ਦਾ ਇੱਕ ਐਸ.ਆਈ.ਓ. ਐਫ.ਏ.ਆਰ.ਓ ਦਾ 3 ਹੋਏਗਾ ਔਰ ਉਹਨੂੰ ਇੱਕ ਜੋ ਹੈ 100 ਮਿਲੇਗਾ 75 ਗਜ ਦਾ ਔਰ ਉਹਦਾ ਐਫ.ਏ.ਆਰ ਹੋਏਗਾ 2 ਫਿਰ ਜੋ ਹੈ ਇਹ ਜੇਕਰ 6 ਕਨਾਲ ਹੈ ਤੋ ਉਹਨੂੰ ਮਿਲੇਗਾ 100 ਗਜ ਦਾ ਇੱਕ ਐਸ.ਆਈ.ਓ. ਔਰ ਜੋ ਹੈ ਬੂਥ ਮੇ ਇੱਕ 100 ਮਿਲੇਗਾ ਜੋ ਹੈ ਉਹ 50 ਗਜ ਦਾ ਜੇਕਰ ਪੰਜ ਪੰਜ ਮਿਲੇਗਾ 100 ਗਜ ਦਾ ਐਸ.ਆਈ.ਓ. ਔਰ ਇੱਕ ਜੋ ਹੈ ਮਿਲੇਗਾ ਬੂਥ 25 ਗਜ ਦਾ ਜੇਕਰ ਚਾਰ ਕਨਾਲ ਹੈ ਤੋਂ ਨੂੰ ਕੇਵਲ ਜੋ ਹੈ ਇੱਕ 100 ਗਜ ਦਾ ਐਸਸੀਓ ਮਿਲੇਗਾ ਜੇਕਰ ਤਿੰਨ ਕਨਾਲ ਹੈ ਤੋਂ ਇੱਕ ਮਿਲੇਗਾ 75 ਗਜ ਦਾ 100 ਔਰ ਇੱਕ ਦੋ ਕਨਾਲ ਹੈ ਤੋਂ ਨੂੰ ਮਿਲੇਗਾ ਜੋ ਹੈ 50 ਗਜ ਦਾ 100 ਔਰ ਇੱਕ ਅਗਰ ਇੱਕ ਕੋ ਕਨਾਲ ਹੈ ਤੋਂ ਇੱਕ ਮਿਲੇਗਾ ਇਹ ਇੱਕ 25 ਗਜ ਦਾ ਬੂਥ ਇਹ ਅਪਾਰਟ ਫਰੋਮ ਜੋ ਹੈ ਰੈਸੀਡੈਂਸ਼ੀਅਲ ਏਰੀਆ ਉਹ ਮਿਲੇਗਾ ਹੀ ਮਿਲੇਗਾ ਰੈ residencia ਦੇ دیا ਦਾ ਫਾਰਮੂਲਾ ਵੀ ਉਸੇ ਤਰ੍ਹਾਂ ਪ੍ਰੋ ਰੇਟਾ ਹੋ ਜਾਏਗਾ ਕਿ ਜੋ ਹੈ 8 ਕਨਾਲ ਦਾ 1000 ਗਜ ਉਸੇ ਤਰ੍ਹਾਂ ਜੋ ਹੈ ਕਟਦਾ ਜਾਏਗਾ ਤੇ ਇੱਕ ਅਮੈਂਡਮੈਂਟ ਅਮੈਂਡਮੈਂਟ ਇੱਕ ਇਹਦੇ ਵਿੱਚ ਹੋਰ ਵਾਦਾ ਕੀਤਾ ਗਿਆ ਹੈ ਕਈ ਬੰਦੇ ਕਹਿੰਦੇ ਕਿ ਇਹ ਹੈਗੇ ਉਹ ਬਦਲੇ ਜਿਹੜਾ 1000 ਗਜ ਸਾਨੂੰ ਰੈ residencial ਮਿਲ ਰਿਹਾ ਹੈ ਉਹ ਤਾਂ ਲੈ ਲਾਂਗੇ ਪਰ 200 ਗਜ ਦਾ ਕਮਰਸ਼ੀਅਲ ਅਸੀਂ ਨਹੀਂ ਲੈਣਾ ਚਾਹੁੰਦੇ ਤਾਂ ਅਸੀਂ ਉਹਨੂੰ 3 ਗੁਣਾ ਰੈ residenial ਚ ਵਾਧਾ ਕਰ ਦਿੰਦੇ 3 ਨਹੀਂ ਨਹੀਂ 1600 1600 ਹੋ ਗਿਆ 1000 ਗਜ residenial 1000 ਗਜ ਤਾਂ residenial ਮਿਲ ਨਹੀਂ ਮਿਲਣਾ 1600 200 ਗਜ ਜੋ ਨਹੀਂ ਲੈਂਦਾ ਕਮਰਸ਼ੀਅਲ ਤਾਂ ਉਹਨੂੰ 600 ਗਜ residenial ਚ ਕਨਵਰਟ ਕਰ ਦਿੱਤਾ ਜਾਊਗਾ ਉਹਨੂੰ 1600 ਗਜ ਹੋ ਜਾਊਗਾ ਕਿਸੇ ਰੇਸ਼ਿਓ ਨਾਲ ਜਿਉਂ-ਜਿਉਂ ਥੱਲੇ ਆਈ ਜਾਊਗਾ ਉਹਦਾ ਜਿਹੜਾ residential ਚ ਵਾਧਾ ਹੋ ਜਾਊਗਾ ਉਹ ਬੰਦੇ ਜਿਹੜੇ ਨਹੀਂ ਲੈਣਾ ਚਾਹੁੰਦੇ ਕਮਰਸ਼ੀਅਲ ਜਿਹੜਾ ਸ਼ਾਪ ਜਾਂ ਐਸਸੀਓ ਜਿਹੜਾ ਨਹੀਂ ਲੈਣਾ ਚਾਹੁੰਦੇ ਸੋ ਇਹ ਤਿੰਨ ਚਾਰ ਜਿਹੜੀਆਂ ਐਲਓਆਇ ਗੈਨਸ ਲੋਨ ਸਰ ਹਾਂਜੀ ਐਲਓਆਇ ਤੇ ਲੋਨ ਵੀ ਲੈ ਸਕਦਾ ਹੈ ਹਾਂ ਐਲਓਆਇ ਜਦੋਂ ਹੋ ਗਈ ਤਾਂ ਉਹ ਇਹ ਨਹੀਂ ਹੈਗਾ ਕਿ ਉਹ ਲੋਨ ਨਹੀਂ ਲੈ ਸਕਦਾ ਲੋਨ ਲੈ ਸਕਦਾ ਜਿੰਨਾ ਵੀ ਉਹਨੂੰ ਅਲਾਟਡ ਹੈ ਉਦੇ ਲੋਨ ਵੀ ਐਲੋਆਈ ਤੇ ਵੀ ਲੋਨ ਮਿਲ ਜਾਏਗਾ ਐਲੋਆਈ ਤੇ ਵੀ ਲੋਨ ਮਿਲ ਸਕਦਾ ਸੋ ਅਸੀਂ ਕਿਸੇ ਗੱਲੋਂ ਵੀ ਕਿਸਾਨ ਨੂੰ ਘਾਟਾ ਨਹੀਂ ਪਾਸੇ ਪਾਉਂਦੇ ਜੀ ਔਰ ਕਿਸਾਨ ਵੀ ਉਹ ਜੀ ਦੀ ਹੱਕੀ ਜ਼ਮੀਨ ਹੈ ਜੱਦੀ ਜ਼ਮੀਨ ਹੈ ਉਹ ਤੇ ਇਸੇ ਕਰਕੇ ਥੋੜਾ ਬਹੁਤ ਜਿਹੜੇ ਤੜਫਦੇ ਨੇ ਉਹ ਉਹਨੇ ਜਿਹੜੇ ਪਹਿਲਾਂ ਇਹ ਚੀਜ਼ਾਂ ਖੁਦ ਇਸ ਗੱਲ ਦਾ ਫਾਇਦਾ ਲੈਂਦੇ ਰਹੇ ਨੇ ਜਿਹੜਾ ਅਸਲੀ ਕਿਸਾਨ ਸੀਗਾ ਉਹ ਝਾਕਦਾ ਰਹਿੰਦਾ ਸੀਗਾ ਯਾਰ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕੀ ਕਰ ਗਏ ਸੋ ਇਸੇ ਕਰਕੇ ਸਿਰਫ ਉਹੀ ਕਿਸਾਨ ਜਿਨ੍ਹਾਂ ਕੋਲੇ ਵਿਲਿੰਗ ਨਹੀਂ ਪਹਿਲਾਂ ਤਾਂ ਇੱਛਾ ਹੈ ਉਹਨਾਂ ਦੀ ਅਸੀਂ ਇਹਦੇ ਵਿੱਚ ਹਿੱਸਾ ਲੈਣਾ ਹੈ ਦਿਨਾ ਦੋਤੇ ਜਿਹੜੇ ਚਾਹੁੰਦੇ ਨੇ ਕਿ ਅਸੀਂ ਸਾਰੀਆਂ ਸਕੀਮਾਂ ਦੇ ਵਿੱਚ ਹਿੱਸਾ ਲੈਣਾ ਹੈ ਉਹ ਸਾਰੀਆਂ ਸਕੀਮਾਂ ਵਿੱਚ ਹਿੱਸਾ ਲੈ ਸਕਦੇ ਨੇ ਜਿਹੜੇ ਚਾਹੁੰਦੇ ਨੇ ਅਸੀਂ ਆਹ ਸਕੀਮ ਛੱਡ ਕੇ ਇਹਦੀ ਬਜਾਏ ਸਾਨੂੰ ਇੱਧਰ ਵਧਾ ਦਿਓ ਉਹ ਵੀ ਵਧਾਇਆ ਜਾ ਸਕਦਾ ਜੀ ਸਾਬ ਗੱਲ ਰਾਜਾ ਬ੍ਰਿਜ ਤੇ ਪਹੁੰਚੇ ਫੋਟੋਮ ਜੀ ਸਿੰਘ ਸਾਹਿਬ ਜਿਹੜਾ ਕਿਹਾ ਕਿ ਕਿਸਾਨ ਕੋਈ ਆਪਦੀ ਜ਼ਮੀਨ ਨਹੀਂ ਦੇਣੀ ਚਾਹਦਾ ਉਹਦੀ ਜ਼ਮੀਨ ਵਿਚਾਰੇ ਆ ਗਈ ਉਹਦੀ 5 ਏਕੜ ਪਈ ਹੈ ਪਾਸੇ ਸਾਰਾ ਡਵੈਲਪ ਹੋ ਗਿਆ ਪਰ ਉਹ ਵਿਚਾਰ ਵਿਚਕਾਰਲਾ ਕੀ ਉਹ ਖੇਤੀ ਕਰਦਾ ਖੇਤੀ ਕਰਦਾ ਕਿਸਾਨ ਬੰਦਾ ਉਹ ਤੇ ਰੋਕਣਾ ਹੋਏ ਨਹੀਂ ਕਾਦੇ ਵਾਸਤੇ ਰੋਕੋਗੇ ਬਹੁਤ ਸਾਰੀਆਂ ਕਲੋਨੀਆਂ ਨੇ ਬਹੁਤ ਸਾਰੀਆਂ ਕਲੋਨੀਆਂ ਨੇ ਜਿੱਥੇ ਖੇਤੀ ਹੁੰਦੀ ਹੈ ਕਿਵੇਂ ਪੱਛਮ ਚ ਸੜਕ ਨਾ ਰਸਤਾ ਮਿਲ ਰਹਾ ਨਾ ਰਸਤਾ ਮਿਲੂਗਾ ਜੀ ਬਾਕਾਇਦਾ ਰਸਤਾ ਮਿਲੂਗਾ ਨਾ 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 ਅਸੀਂ ਇਹਨੂੰ ਰੋਕ ਕੇ ਉਹਨੂੰ ਉਹਨੂੰ ਨਹੀਂ ਨਹੀਂ ਸਰਕਾਰੀ ਰਸਤਾ ਤਾਂ ਉਹ ਹੋਊਗਾ ਹੀ ਹੋਊਗਾ ਨਾ ਅ ਮਤਲਬ ਅਸੀਂ ਉਹਨੂੰ ਮਜਬੂਰ ਨਹੀਂ ਕਰਨਾ ਕਿ ਤੂੰ ਵੇਚ ਇਹ ਵੀ ਗੱਲ ਕਲੀਅਰ ਕਰ ਦਿੰਦੇ ਹਾਂ ਬਹੁਤ ਸਾਰੀਆਂ ਕਲੋਨੀਆਂ ਅੱਜ ਪੰਜਾਬ ਦੇ ਵਿੱਚ ਹੈਗੀਆਂ ਨੇ ਜਿੱਥੇ ਲੋਕ ਰਹਿੰਦੇ ਵੀ ਨੇ ਨਾਲ ਦੇ ਨਾਲ ਦੇ ਘਰ ਚ ਖੇਤੀ ਹੁੰਦਾ ਨਾਲ ਦੇ ਪਲਾਟ ਚ ਖੇਤੀ ਹੁੰਦੀ ਹੈ ਵੈਜੀਟੇਬਲ ਦੀ ਖੇਤੀ ਕਰਨ ਹਾਂ ਜੀ ਰੇਟ ਤਾਂ ਤੁਸੀਂ ਕੈਪ ਕਰ ਰਹੇ ਹੋ ਨਾ ਤੁਸੀਂ ਹਾਂ ਜੀ ਰੇਟ ਤਾਂ ਤੁਸੀਂ ਕੈਪ ਕਰ ਦਿਓ ਮੰਨ ਲਓ 4 ਕਰੋੜ ਮਿਲਣਾ ਹੈ ਜਦੋਂ ਦਸ ਸਾਲ ਬਾਅਦ ਵੀ ਮੀਂਹ ਦੇ ਤਾਂਾਨੂੰ ਚਾਰ ਪਰੋਈ ਮਿਲਣਾ ਹੈ ਕਿਹਦਾ ਤੁਹਾਡੀ ਪਾਲਿਸੀ ਦੇ ਵਿੱਚ ਨਹੀਂ ਜਦੋਂ ਉਹਨੂੰ ਲੱਗਦਾ ਹੈ ਕਿ ਮੇਰੇ ਰੇਟ ਵਧ ਗਿਆ ਡਵੈਲਪ ਹੋ ਕੇ ਹੁਣ ਡਵੈਲਪ ਹੋ ਕੇ ਤਾਂ ਰੇਟ ਵਧੂਗਾ ਉਸ ਇਲਾਕੇ ਦਾ ਤਾਂ ਉਹ ਉਹਦਾ ਰੇਟ ਵੀ ਵਧੂਗਾ ਉਹਦੀ ਜ਼ਮੀਨ ਦਾ ਤਾਂ ਉਹਦੇ ਵਿੱਚ ਪਾਲਿਸੀ ਜਿਆ ਮਾਰਕੀਟ ਮਿਲੂਗਾ ਜਾਂ ਕੈਪਿੰਗ ਰੇਟ ਮਿਲੂਗਾ ਜੀ ਨਹੀਂ ਨਹੀਂ ਇਹ ਇਹ ਪੈਸੇ ਦੇ ਦੇ ਨਹੀਂ ਪਲਾਨਟ ਦੇ ਰਹੇ ਉਹਨੂੰ ਅਸੀਂ ਇਹਦੇ ਚ ਇਹਦੇ ਚ ਪੈਸਾ ਤਾਂ ਹੈ ਹੀ ਨਹੀਂ ਜਿਨ ਵਾਲੋ ਇਹ ਚ ਇਹ ਚ ਤਾਂ ਇਹ ਚ ਤਾਂ ਸਰਕਾਰ ਦਾ ਜ਼ਮੀਨ ਬਦਲੇ ਜ਼ਮੀਨ ਲੈ ਰਹੀ ਹੈ ਠੀਕ ਹੈ ਜਿਹੜਾ ਸਟੈਂਪ ਸਟੈਂਪ ਟੀਉਟੀ ਹੈ ਜਿੰਨੀ ਉਹ ਸਟੈਂਪ ਟੀਉਟੀ ਉਧਰੋਂ ਦੇਊਗਾ ਉਹਨੇ ਇਧਰੋਂ ਲੈ ਲੂਗਾ ਪਰ ਉਹਰਾ ਪਤਾ ਨਹੀਂ ਸੀਲ ਕਰ ਸਕਗੇ ਜੇ ਸਰਕਾਰ ਨੇ ਗਰੰਟ ਕਰੇਗਾ ਆਪਣੀ ਵੇਚ ਸਕਗੇ ਨਹੀਂ ਨਹੀਂ ਕਿਹਨੂੰ ਵੇਚਣੀ ਹੈ ਜੀ ਜਦੋਂ ਕੋਲੋਨੀਓ ਸਰਕਾਰ ਦੀ ਹੈ ਜੀ ਸਰ ਤੁਸੀਂ ਕਹਿ ਰਹੇ ਹੋ ਕਿ ਸਾਮੀ ਕਲੋਨੀ ਬਣਾ ਸਕਦਾ ਹੈ ਤਾਂ ਤੁਸੀਂ ਕਿਸਾਨ ਨੂੰ ਬਣਾ ਨਹੀਂ ਦੇਦੇ ਫਿਰ ਤੁਸੀਂ ਕਹਿ ਰਹੇ ਕਿ ਕਿਸਾਨ ਪੰਜਾ ਏਕੜ ਚੋ 30 ਏਕੜ ਤਾਂ ਅਸੀਂ ਉਸੇ ਹੁੰਦੇ ਨਾ ਜੇ ਕਿਸੇ ਨੂੰ 50 ਏਕੜ ਦੇਤੀ 30 ਏਕੜ ਦੇ ਵਿੱਚ ਵੀ ਅੱਜ ਇੱਕ ਫੈਸਲਾ ਕੀਤਾ ਹੈ ਜੇ 30 ਇਕੜ ਕੋਈ ਦਿੰਦਾ ਉਹਨੂੰ ਡਿਵੈਲਪ ਕਰਕੇ ਜਿਹੜੀ ਉਹਦੀ ਜੋਨਲ ਸੜਕਾਂ ਨੇ ਉਹ ਵੀ ਸਰਕਾਰ ਬਣਾ ਕੇ ਦੇਊਗੀ ਉਹਦਾ ਕੋਈ ਖਰਚਾ ਨਹੀਂ ਹੋਊਗਾ ਜੇ 50 20 ਦਿੰਦਾ 30 30 30 30 ਦਿਨੀਆਂ ਜੇ ਉਹਨੂੰ ਵੀ ਸਰਕਾਰ ਦੇ ਵਲਤ ਕਰਕੇ ਦਿੰਦਾ ਉਹਦੇ ਚ ਖੂਬ ਹੀ ਹੋਵੇਗਾ ਕਪੜੀ ਵੀ ਹੋਵੇਗੀ ਉਸ ਧਰਕਾ ਖਾਤਾ ਵੀ ਹੋਵੇਗਾ ਤੇ ਉਹਦੇ ਵਿੱਚ ਖਾਦ ਵੀ ਜਾਂਦੀ ਆ ਉਹ ਸਾਂਝੇ ਖਾਤੇ 'ਚ ਹੋਵੇਗੀ ਉਹਦੀ ਅਦਾਇਗੀ ਕਿਵੇਂ ਕੀਤੀ ਜਾਵੇਗੀ ਉਦੇ ਬਾਰੇ ਉਦੇ ਬਾਰੇ ਸਾਰਾ ਕੁਝ ਡਿਟੇਲ ਚ ਹੋਰ ਕਿਉਂਕਿ ਹਜੇ ਤੱਕ ਐਮੈਂਡਮੈਂਟ ਆਈ ਹੈ ਲੋਕਾਂ ਦਾ ਫੇਰ ਗੱਲ ਕਰ ਰਹੇ ਆ ਨਹੀਂ ਕੋਈ ਡਰ ਨਹੀਂ ਕੋਈ ਡਰ ਨਹੀਂ ਤੁਹਾਡਾ ਡਰ ਹੈ ਜੇ ਤੁਹਾਡਾ ਸਵਾਲ ਹੈ ਇਹ ਠੀਕ ਹੈ ਨਾ ਹਰਿਆਣਾ ਦੇ ਵਿੱਚ 48000 ਏਕੜ ਜਿਹੜੀ ਹੈ ਉਹ ਕਲੋਨੀਆਂ ਦੇ ਵਿੱਚ ਹੈ ਜਦਕਿ ਪੰਜਾਬ ਚ 25000 ਏਕੜ ਹੀ ਹੈ ਜਦਕਿ ਪੰਜਾਬ ਦੀ ਜਿਹੜੀ ਪ੍ਰੋਡਕਸ਼ਨ ਹੈ ਉਹਦੀ ਫਸਲਾਂ ਦੀ ਉਹ ਹਰ ਸਾਲ ਵੱਧ ਰਹੀ ਹੈ ਅਸੀਂ ਨਹੀਂ ਚਾਹੁੰਦੇ ਕਿ ਮਤਲਬ ਅਸੀਂ ਜਿਹੜੀ ਖੇਤੀ ਵਾਲੀ ਜ਼ਮੀਨ ਨੂੰ ਕਟਾਈਏ ਪਰ ਖੇਤੀ ਕਰਦੇ ਕਾਦੇ ਵਾਸਤੇ ਆ ਕਿ ਤਾਂ ਕਿ ਜੀਵਨ ਪੱਧਰ ਤਾਂ ਉੱਚਾ ਹੋਵੇ ਨਾ ਸਾਡਾ ਸਾਰਿਆਂ ਦਾ ਸੋ ਜੀਵਨ ਪੱਧਰ ਉੱਚਾ ਹੋਵੇ ਹਰੇਕ ਦਾ ਮਨ ਕਰਦਾ ਮੈਂ ਵਧੀਆ ਪੱਧਰ ਦੇ ਮਕਾਨ ਚ ਰਹਾ ਮੈਂ ਵਧੀਆ ਮੇਰਾ ਘਰ ਹੋਵੇ ਵਧੀਆ ਹੋਵੇ ਸੋ ਅਸੀਂ ਉਹਦੇ ਚ ਕੋਈ ਕਮੀ ਨਹੀਂ ਆਉਣ ਦੇਵਾਂਗੇ ਤੇ ਹਰਿਆਣੇ ਦੇ ਵਿੱਚ ਇੱਕ ਵੀ ਜਿਹੜੀ ਹੈ ਅਨਥੋਰਾਈਜ਼ਡ ਕਲੋਨੀ ਨਹੀਂ ਤੇ ਪੰਜਾਬ ਚ ਇੱਕ ਵੀ ਅਥੋਰਾਈਜ਼ਡ ਕਲੋਨੀ ਨਹੀਂ ਉਲਟਾ ਕੰਮ ਹੈ ਸੋ ਉਹੀ ਉਹੀ ਦਾ ਫਰੇਨੇ ਜਿਨ੍ਹਾਂ ਦੀਆਂ ਕਲੋਨੀਆਂ ਜਿਹੜੀਆਂ ਨੇ ਉਹ ਉਹ ਇਲੀਗਲ ਨੇ ਜਾਂ ਉਹਨਾਂ ਉਹਨਾਂ ਕੋਲੇ ਪ੍ਰੋਪਰ ਪਰਮਿਸ਼ਨਸ ਨਹੀਂ ਹੈਗੀ ਬਿਲਕੁਕੁਲ ਜਾਣਦਾ ਚੱਲਦਾ ਮੈਂ ਕਰਦਾ ਹੈ ਇੱਕ ਉਹ ਕਹਿ ਰਹੇ ਨੇ ਕਿ ਇਕੋ ਸਿਟੀ ਵਰਗੇ ਪਹਿਲਾਂ ਵੀ ਲੈਂਡ ਪੂਲਿੰਗ ਚ ਬਣਾਏ ਗਏ ਸੀਗੇ ਨਿਊ ਚੰਡੀਗੜ੍ਹ ਦੇ ਨੇੜੇ ਇਕੋ ਸਿਟੀ ਬਣਾਈ ਗਈ ਕਹਿੰਦੇ ਹਾਲੇ ਉੱਥੇ ਵੀ ਜਗ੍ਹਾ ਵੱਧੂ ਪਈ ਔਰ ਕਹਿੰਦੇ ਕਿ ਇਸ ਬਨਾਦ ਉੱਤੇ ਸਰਕਾਰ ਇਸ ਪ੍ਰੋਜੈਕਟ ਲੈ ਕੇ ਆ ਰਹੀ ਹੈ ਕਿਉਂਕਿ ਕਹਿੰਦੇ ਇਸ ਤੋਂ ਪਹਿਲਾਂ ਸੋਸ਼ਲ ਤੁਸੀਂ ਇੱਕੋ ਇਕੋ ਸਿਟੀ ਚ ਪਲਾਟ ਤੁਸੀਂ ਇਕੋ ਸਿਟੀ ਚ ਪਲਾਟ ਲੈ ਕੇ ਦੇ ਦਿਓ ਸਾਨੂੰ ਸਾਨੂੰ ਸਾਰਾ ਵੇਖਿਆ ਜੀ ਉਹ ਸੋ ਮਤਲਬ ਇਹ ਤਾਂ ਇਹਨਾਂ ਨੇ ਕੁਝ ਨਾ ਕੁਝ ਬੋਲਣਾ ਹੀ ਹੁੰਦਾ ਇਹਨਾਂ ਨੇ ਯਕੀਨ ਨਾ ਕਰਿਆ ਕਰੋ ਹੈਨਾ ਇਹਨਾਂ ਦੀ ਪਤਾ ਕੀ ਹੈ ਇਹਨਾਂ ਦੀ ਆਪਣੀ ਜ਼ਮੀਰ ਵਿਕ ਚੁੱਕੀ ਹੈ ਜੀ ਬਾਕੀ ਸਾਰਾ ਕੁਝ ਕੋਈ ਕੋਈ ਪ੍ਰੋਬਲਮ ਨਹੀਂ ਆਪਣੀ ਜ਼ਮੀਰ ਵੀ ਵਿਕ ਚੁੱਕੀ ਹੈ ਇਹਨਾਂ ਦੀ ਕੁਝ ਵੀ ਬੋਲਣ ਨੂੰ ਤਿਆਰ ਹੋ ਜਾਂਦੇ ਨੇ ਕੁਝ ਵੀ ਕਹਿ ਦਿੰਦੇ ਨੇ ਕਿਸੇ ਚੀਜ਼ ਦਾ ਵੀ ਵਿਰੋਧ ਕਰ ਦਿੰਦੇ ਨੇ ਸੋ ਇਹ ਜਿਹੜਾ ਇਹਨਾਂ ਦਾ ਗਲਤਫਹਿਮੀ ਨਾ ਫਲਾਉਣ ਕਿਰਪਾ ਕਰਕੇ ਵਿਰੋਧੀ ਪਾਰਟੀਆਂ ਔਰ ਇਹਦੇ ਵਿੱਚ ਇਹਦੇ ਵਿੱਚ ਸਾਰੇ ਰਾਈਟਸ ਜਿਹੜੇ ਨੇ ਅਸੀਂ ਕਿਸਾਨਾਂ ਕੋਲ ਦਿੱਤੇ ਨੇ ਉਹ ਜ਼ਮੀਨ ਦੇਣਾ ਚਾਹੁੰਦੇ ਨੇ ਔਰ ਨਹੀਂ ਦੇਣਾ ਚਾਹੁੰਦੇ ਆਇਦਰ ਉਹ 1000 ਕਾ ਲੈਣਾ ਚਾਹੁੰਦੇ ਨੇ ਉਹ 200 ਕਾ ਜਿਹੜਾ ਕਮਰਸ਼ੀਅਲ ਨਹੀਂ ਲੈਣਾ ਚਾਹੁੰਦੇ ਉਹਦੀ ਥਾਂ ਤੇ 600 ਕਾ ਜ ਹੋਰ ਮਿਲ ਜਾਊਗਾ ਤੇ ਸਟੈਂਪ ਡਿਊਟੀ ਜਿਹੜੀ ਹੈ ਉਹ ਉਹ ਵੀ ਇਹਦੇ ਚਦਾ ਹੀ ਨਹੀਂ ਕਿਉਂਕਿ ਇਹ ਚ ਤਾਂ ਪੈਸਾ ਤਾਂ ਇਨਵੋਲ ਨਹੀਂ ਜ਼ਮੀਨ ਦੇ ਬਦਲੇ ਜ਼ਮੀਨ ਮਿਲ ਰਹੀ ਹੈ ਜਿੰਨੀ ਸਟੈਂਪ ਡਿਊਟੀ ਉਧਰ ਕਲੈਕਟਰ ਰੇਟ ਤੇ ਟ੍ਰਾਂਸਫਰ ਵੇਲੇ ਹੋਊਗੀ ਉਨੀ ਉਹ ਇੱਧਰ ਵੀ ਟ੍ਰਾਂਸਫਰ ਹੋਣ ਵੇਲੇ ਹੋਊਗੀ ਸਰ ਹੋ ਰਹੇ ਨੇ ਬਹੁਤ ਵੱਡੀ ਗਿਣਤੀ ਚ ਸਾਡੇ ਕੋਲੇ ਆ ਰਹੇ ਨੇ ਅਸੀਂ ਸਿਰਫ ਉਹ ਉਹ ਜਿਹੜੀਆਂ ਐਮੈਂਡਮੈਂਟਸ ਕਰ ਰਹੇ ਆ ਜਿਹੜੀਆਂ ਸਾਨੂੰ ਮਿਲੀਆਂ ਨੇ ਤੇ ਲੋਕਾਂ ਨੇ ਪ੍ਰਪੋਜ਼ ਕੀਤੀਆਂ ਨੇ ਕਿ ਆ ਇਹਦਾ ਫਿਰ ਕੀ ਕਰਾਂਗੇ ਇਹਦਾ ਕਿਵੇਂ ਕਰਾਂਗੇ ਉਹਦਾ ਅਸੀਂ ਜਵਾਬ ਦੇਣਾ ਆਇਆ ਇਹ ਇਲੀਗਲ ਕਲੋਨੀ ਹੈ 30000 ਪਹਿਲਾਂ ਹੀ ਇਲੀਗਲ ਕਲੋਨੀयां ਨੇ ਜੀ ਉਹਦੇ ਨਾਲ ਪਿਆ ਹੀ ਖਾਰ ਕੋਈ ਕੁਝ ਨਹੀਂ ਕੁਝ ਨਹੀਂ ਹੁੰਦਾ ਜੀ ਇਲੀਗਲ ਕਲੋਨੀयां ਵਾਲੇ ਜਿਹੜੇ ਨੇ ਉਹ ਸਾਰਾ ਕੁਝ ਛੱਡ ਕੇ ਭੱਜ ਜਾਂਦੇ ਨੇ ਲੋਕਾਂ ਦਾ ਪੈਸਾ ਜਿਹੜਾ ਸਟਕ ਹੋ ਜਾਂਦਾ ਤੇ ਉਹ ਲੀਡਰ ਖਲ ਦੇ ਰਹੇ ਜੀ ਜਿਹੜੀ ਸਟਾਫ ਦੀ ਮਿਲਾਈ ਜਾ ਰਹੀ ਹੈ ਜੀ ਤੇ ਜਦੋਂ ਜਦੋਂ 31 ਜੋ 300 ਸਾਲ ਮਨਾਇਆ ਸੀਗਾ ਤਾਂ ਬਾਲ ਉਹ ਸਰਕਾਰ ਕੀਤੀ ਸੀ ਬਾਲ ਸਾਹਿਬ ਦੀ ਸੀ ਤੇ ਉਦੋਂ ਉਦੋਂ ਧਾਰਮਿਕ ਮਾਮਲੇ ਵਿੱਚ ਦਖਲ ਨਹੀਂ ਸੀ ਜਦੋਂ ਜਦੋਂ ਧਾਮੀ ਸਾਹਿਬ ਜਲੰਧਰ ਤੇ ਬਾਕੀ ਲੁਧਿਆਣਾ ਪੱਛਮੀ ਵਗੈਰਾ ਚ ਅਕਾਲੀ ਦਲ ਦਾ ਪ੍ਰਚਾਰ ਕਰ ਰਹੇ ਹੁੰਦੇ ਨੇ ਉਹ ਰਾਜਨੀਤਿਕ ਮਾਮਲੇ ਵਿੱਚ ਦਖਲ ਨਹੀਂ ਹੁੰਦਾ ਜੀ ਕੀ ਗੱਲ ਗੁਰੂ ਸਾਹਿਬ ਉਹਨਾਂ ਦੇ ਨੇ ਗੁਰੂ ਸਾਹਿਬ ਸਭ ਦੇ ਸਾਂਝੇ ਨੇ ਜੀ ਬਹੁਤ ਸਾਰੀਆਂ ਹੋਰ ਐਨ ਜੀਓਜ਼ ਬਹੁਤ ਸਾਰੀਆਂ ਹੋਰ ਧਾਰਮਿਕ ਸੰਸਥਾਵਾਂ ਵੀ ਮਨਾਉਣ ਗਿਆ ਸਭ ਨੂੰ ਹੱਕ ਆਪਣੇ ਆਪਣੇ ਹਿਸਾਬ ਨਾਲ ਗੁਰੂ ਸਾਹਿਬ ਦੇ 350 ਸਾਲ ਮਨਾਉਣ ਦਾ ਇਹਨਾਂ ਨੇ ਇਹਨਾਂ ਨੇ ਕਾਪੀਰਾਈਟ ਲੈ ਲੇ ਜੀ ਉਹ ਕਹਿੰਦੇ ਨੇ ਕਿ ਇਕੱਲੀ ਸਰਕਾਰ ਵੇਲੇ ਵਿਰਾਸਤੇ ਖਾਲਸਾ ਬਣਾਇਆ ਗਿਆ ਸਰਕਾਰ ਦਾ ਕੰਮ ਹੈ ਕੋਈ ਗੁਰੂ ਸਾਹਿਬ ਦੇ ਨਾਂ ਤੇ ਕੋਈ ਬਣਾਵਾਂਗੇ ਜੀ ਪੂਰਾ ਪੂਰਾ ਡਿਟੇਲ ਬਣਾਵਾਂਗੇ ਉਹਨੂੰ ਉਹਨੂੰ ਕਹੋ ਵੀ ਲਿਟਰਨ ਨੌਲੇਜ ਇਜ਼ ਟੂ ਡੇਂਜਰਸ ਕੱਟ ਜਾਣਕਾਰੀ ਬਹੁਤ ਖਤਰਨਾਕ ਹੁੰਦੀ ਹੈ ਇੱਕ ਵਾਰ ਯਾਰ ਇਧਰ ਆਉਂਦੇ ਸੀ ਸ੍ਰੀਮਪ ਸਾਹਿਬ ਜੀ ਇਹ ਪੁੱਛਣਾ ਹੈ ਲੋਕੋ ਮੇਂ ਬਹੁਤ ਇਸ ਬਾਤ ਨੂੰ ਲੈ ਕੇ ਪਰੇਸ਼ਾਨੀ ਹੈ ਕਿ ਜੋ ਡਿਸਪਲੇਸਮੈਂਟ ਹੋਏਗੀ ਜਦੋਂ ਅਸੀਂ 65000 ਇਕੜ ਐਕਵਾਇਰ ਕਰਾਂਗੇ ਜੋ ਡਿਸਪਲੇਸਮੈਂਟ ਹੋਏਗੀ ਉਹ ਐਸੈਸਸ ਕੀਆ ਜਾ ਰਿਹਾ ਹੈ 65000 ਇਕੜ ਕੱਬ ਕਰਾਂਗੇ ਜੀ ਟੋਟਲ ਕਦੀ ਤੱਕ ਕਿੰਨਾ ਹੋਆ ਹੈ ਪਤਾ ਕਿ ਇੱਕਦਮ ਥੋੜੀ ਕਰਨਾ ਕੁਝ ਕੋਈ ਕਿਸੇ ਸ਼ਹਿਰ ਚ ਕੋਈ ਜਿੱਤੇ ਕੋਈ ਥੋੜੀ ਜੀ ਕਿਸੇ ਸ਼ਹਿਰ ਚ ਪਟਿਆਲਾ ਸ਼ਹਿਰ ਦੇ ਚਾਰ ਪਿੰਡੀ ਨੇ ਜੀ ਕਿਸ ਸੰਗਰੂਰ ਦੇ ਦੋ ਪਿੰਡੀ ਨੇ ਜੀ ਹੈ ਜੀ ਇਪਨ ਥੋੜੀ ਜਿਆੜਾਂਗੇ ਜੀ ਮਤਲਬ ਸਾਰਿਆਂ ਦਾ ਇੱਕ ਪੈਚੇਸ ਦੇ ਵਿੱਚ ਹੋਊਗਾ ਇੱਕਦਮ ਥੋੜੀ ਕੋਈ ਅਸੀਂ ਕੋਤਾਰਵੀ ਬੰਗੂ ਹਮਲਾ ਕਰ ਦਾਂਗੇ ਪੰਜਾਬ ਦੇ ਹੀ ਅਸੀਂ ਵੀ ਪੰਜਾਬ ਪੰਜਾਬ ਨੂੰ ਅਸੀਂ ਦੇਖੋ ਆਬਾਦੀ ਵਧੀ ਹੈ ਤਾਂ ਆਬਾਦੀ ਦੇ ਨਾਲ ਨਾਲ ਜਿਹੜੀਆਂ ਕਲੋਨੀਆਂ ਨੇ ਉਹ ਘਟੂ ਘਟ ਇਲੀਗਲ ਨਾ ਹੋਣ ਉਹ ਇੱਕ ਨੰਬਰ ਦੀਆਂ ਕਲੋਨੀਆਂ ਹੋਣ ਤੇ ਲੋਕਾਂ ਨੂੰ ਸਕੂਨ ਹੋਵੇ ਜਿੱਥੇ ਸਾਡਾ ਪੈਸਾ ਲੱਗਿਆ ਉਹ ਸੇਫ ਹੈ